ਇਹਨਾਂ ਕੋਲੋਂ ਸੋਚ ਨਹੀਂ ਹੈ। ਸ਼ਾਮ ਨੂੰ ਚਾਰ ਵਜੇ ਦਾਰੂ ਪੀਣ ਲੱਗ ਜਾਣਾ ਤੁਸੀਂ, ਤੁਸੀਂ ਸੂਬੇ ਬਾਰੇ ਸੋਚੋਗੇ ਕਦ?
ਪੰਜਾਬ ਦੇ ਸਾਬਕਾ ਮੁੱਖ ਮੰਤਰੀ Charanjit Singh Channi ਲਗਾਤਾਰ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਨਿਸ਼ਾਨੇ ਸਾਧ ਰਹੇ ਨੇ। ਅੱਜ ਪ੍ਰੈਸ ਕਾਨਫਰੰਸ ਕਰਦਿਆਂ ਦੌਰਾਨ ਉਹਨਾਂ ਨੇ ਕਿਹਾ ਕਿ ਚਾਰ ਵਜੇ ਤੋਂ ਬਾਅਦ ਤਾਂ ਖੁਦ ਮੁੱਖ ਮੰਤਰੀ ਸ਼ਰਾਬ ਪੀ ਲੈਂਦੇ ਨੇ, ਇਹਨਾਂ ਕੀ ਸੂਬੇ ਦੇ ਵਿੱਚੋਂ ਨਸ਼ਾ ਖਤਮ ਕਰਨਾ ਹੈ। ਇੰਨਾ ਹੀ ਨਹੀਂ, ਹੋਰ ਵੀ ਬਹੁਤ ਕੁਝ ਅੱਜ Channi ਨੇ ਭਗਵੰਤ ਸਿੰਘ ਮਾਨ ਨੂੰ ਕਿਹਾ। ਤੁਸੀਂ ਵੀ ਸੁਣੋ ਕੀ ਕੁਝ ਹੋਰ Channi ਨੇ ਕਿਹਾ।
ਆਮ ਆਦਮੀ ਪਾਰਟੀ ਕੋਲ ਕੋਈ ਸੋਚ ਨਹੀਂ ਹੈ, ਸਰਕਾਰ ਨੂੰ ਚਲਾਉਣ ਦਾ ਕੋਈ ਫਾਰਮੂਲਾ ਨਹੀਂ ਹੈ, ਲਿਆਕਤ ਨਹੀਂ ਹੈ। ਇਹ ਸਰਕਾਰ ਨੂੰ ਫਾਈਨੈਂਸ਼ੀਅਲੀ ਤਕੜਾ ਨਹੀਂ ਕਰ ਸਕੇ। ਸਰਕਾਰ ਕਿਆ ਪੰਜਾਬ ਰੋਜ਼ ਡੁੱਬਦਾ ਜਾ ਰਿਹਾ ਹੈ ਕਰਜ਼ਿਆਂ ਦੇ ਥੱਲੇ, ਇਹ ਉਹਦੇ ਚੋਂ ਕੱਢ ਨਹੀਂ ਸਕੇ, ਇਹ ਰਿਸੋਰਸਿਸ ਤਿਆਰ ਨਹੀਂ ਕਰ ਸਕੇ, ਇਹ ਸਾਡੀ ਇਨਕਮ ਨੂੰ ਨਹੀਂ ਵਧਾ ਸਕੇ ਅੱਜ ਤੱਕ। ਜਿਹੜੇ ਸਾਡੇ ਇਨਕਮ ਦੇ ਰਿਸੋਰਸਿਸ ਸੀ, ਉਹਨਾਂ ਨੂੰ ਟੈਪ ਕਰਕੇ ਉਹਨਾਂ ਚੋਂ ਸਹੀ ਇਨਕਮ ਨਹੀਂ ਲੈ ਸਕੇ। ਇਹਨਾਂ ਪਾਸ ਕੋਈ ਫਾਰਮੂਲਾ ਨਹੀਂ ਹੈ, ਇਹਨਾਂ ਪਾਸ ਕੋਈ ਤਰੀਕਾਕਾਰ ਨਹੀਂ ਹੈ, ਇਹ ਸਰਕਾਰ ਨਹੀਂ ਚਲਾ ਸਕਦੇ, ਇਹ ਫੇਲ ਹੋ ਚੁੱਕੇ ਹੈ। ਮੈਂ ਕਹਿੰਦਾ ਸਾਡੇ ਨਾਲ ਹੀ ਬੈਠ ਜਾਣ, ਮੈਂ ਇਹਨਾਂ ਨੂੰ ਫਾਰਮੂਲਾ ਦਿੰਦਾ। ਮੈਂ ਇੱਥੇ ਦਸ ਰੁਪਈਏ ਪੈਟਰੋਲ ਸਸਤਾ ਕੀਤਾ ਸੀ, ਪੰਜ ਰੁਪਏ ਡੀਜ਼ਲ ਸਸਤਾ ਕੀਤਾ ਸੀ। ਇੱਕ ਤਾਂ ਸਾਡਾ ਪੈਟਰੋਲ ਤੇ ਡੀਜ਼ਲ ਸਸਤਾ ਹੋ ਗਿਆ, ਉਲਟਾ ਸਾਡੀ ਇਨਕਮ ਵੱਧ ਗਈ ਸੀ ਪੰਜਾਬ ਸਰਕਾਰ ਦੀ। ਉਹ ਤੁਸੀਂ ਪੁੱਛੋਗੇ ਕਿਸ ਤਰ੍ਹਾਂ? ਜਦ ਪੈਟਰੋਲ ਇੱਥੇ ਸਸਤਾ ਹੋਇਆ, ਡੀਜ਼ਲ ਇੱਥੇ ਸਸਤਾ ਹੋਇਆ, ਜਿਹੜਾ ਟਰੱਕ ਵਾਲਾ ਕਲਕੱਤੇ ਤੋਂ ਵੀ ਤੇਲ ਪਵਾਉਂਦਾ ਸੀ, ਉਰੇ ਤੇ ਪਵਾ ਕੇ ਡਰਮ ਭਰਾ ਕੇ ਲੈ ਜਾਂਦਾ ਸੀ। ਸਾਡੀ ਡੀਜ਼ਲ ਦੀ ਤੇ ਪੈਟਰੋਲ ਦੀ ਸੇਲ ਹੋ ਗਈ ਚਾਰ ਗੁਣਾ, ਜਿਹਦੇ ਨਾਲ ਪੰਜਾਬ ਦਾ ਰੈਵਨਿਊ ਵੱਧ ਗਿਆ। ਇਹ ਇਕਨੋਮਿਕਸ ਦੇ ਤਰੀਕੇ ਹੈ, ਡਿਮਾਂਡ ਐਂਡ ਸਪਲਾਈ ਦੇ ਤਰੀਕੇ ਹੈ, ਜਿਹੜੇ ਕਿ ਇਹ ਸਰਕਾਰ ਨੂੰ ਨਹੀਂ ਆਉਂਦੇ। ਮੈਂ ਕਿਉਂ ਪੜ੍ਹਦਾ ਹਾਂ, ਕਿਉਂ ਮੈਂ ਯੂਨੀਵਰਸਿਟੀ 'ਚ ਹੁਣ ਵੀ ਪੇਪਰ ਦੇਣ ਜਾਂਦਾ? ਪਿਛਲੇ ਮਹੀਨੇ ਮੇਰੇ ਪੇਪਰ ਸੀਗੇ। ਮੈਂ ਆਕਸਫੋਰਡ ਯੂਨੀਵਰਸਿਟੀ ਦੇ ਨਾਲ ਟਾਈ ਅਪ ਕਰਕੇ ਪਾਲਿਸੀ ਤੇ ਮੈਟਰ ਦੇ ਉੱਤੇ ਕੰਮ ਕਰ ਰਿਹਾ। ਕਿਉਂ ਕਰ ਰਿਹਾ? ਤਾਂ ਕਿ ਪੰਜਾਬ ਦੀ ਤਰੱਕੀ ਹੋ ਸਕੇ। ਮੈਨੂੰ ਅੱਜ ਕੱਲ੍ਹ ਪੜ੍ਹਨ ਦੀ ਲੋੜ ਨਹੀਂ ਹੈ, ਲੇਕਿਨ ਮੈਂ ਸੋਚਦਾ ਕਿ ਅਸੀਂ ਸੂਬੇ ਨੂੰ ਕੁਝ ਦੇ ਸਕੀਏ, ਅਸੀਂ ਸੂਬੇ ਵਾਸਤੇ ਕੁਝ ਬਿਹਤਰ ਕਰ ਸਕੀਏ ਆਪਣੇ ਦੇਸ਼ ਵਾਸਤੇ। ਇਹਨਾਂ ਕੋਲੋਂ ਸੋਚ ਨਹੀਂ ਹੈ। ਸ਼ਾਮ ਨੂੰ ਚਾਰ ਵਜੇ ਦਾਰੂ ਪੀਣ ਲੱਗ ਜਾਣਾ ਤੁਸੀਂ, ਤੁਸੀਂ ਸੂਬੇ ਬਾਰੇ ਸੋਚੋਗੇ ਕਦ?